ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਟਮਾਟਰ ਤੇ ਆਲੂ ਦੀ ਬਹੁਤ ਹੀ ਜ਼ਿਆਦਾ ਟੇਸਟੀ, ਚਟਪਟੀ, ਖੱਟੀ ਮਿੱਠੀ ਸਬਜ਼ੀ। ਤੇ ਹੁਣ ਗਰਮੀ ਦਾ ਮੌਸਮ ਚੱਲਦਾ, ਕਈ ਵਾਰ ਆਪਾਂ ਨੂੰ ਸਬਜ਼ੀ ਨਹੀਂ ਚੰਗੀ ਲੱਗਦੀ ਕੋਈ, ਤਾਂ ਇਸ ਤਰ੍ਹਾਂ ਜਿਹੜੀ ਸਬਜ਼ੀ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਨਾ। ਇੱਧਰ ਆਪਾਂ ਨੇ ਪੰਜ ਛੇ ਜਿਹੜੇ ਇਹ ਟਮਾਟਰ ਲੈ ਲਏ ਨੇਗੇ। ਇਹ ਛੋਟੇ ਛੋਟੇ ਸਾਈਜ਼ ਦੇ ਟਮਾਟਰ ਨੇਗੇ, ਵੇਲ ਵਾਲੇ ਨੇਗੇ। ਇਹ ਥੋੜ੍ਹੇ ਜਿਹੇ ਖੱਟੇ ਹੁੰਦੇ ਨੇਗੇ ਤੇ ਇਹੀ ਟਮਾਟਰ ਲੈ ਲੈਣਾ ਤੇ ਇਹਨਾਂ ਦਾ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਤੇ ਆਪਾਂ ਨੇ ਦੋ ਇੱਥੇ ਪਿਆਜ਼ ਲੈ ਲਿਆ ਛਿੱਲ ਕੇ ਤੇ ਕੁਛ ਲਸਣ ਲੈ ਲਿਆ ਹੈਗਾ ਤੇ ਇਹਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਜ਼ਿਆਦਾ ਇਹਦੇ ਵਿੱਚ ਕੋਈ ਮਸਾਲੇ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਬਿਲਕੁਲ ਸਿੰਪਲ ਤਰੀਕੇ ਨਾਲ ਹੀ ਇਹ ਬਣਦੀ ਹੈ ਸਬਜ਼ੀ। ਤੇ ਇੱਧਰ ਪਿਆਜ਼ ਵੀ ਆਪਾਂ ਬਰੀਕ ਬਰੀਕ ਕੱਟ ਲਏ ਹੈਗੇ ਤੇ ਇੱਧਰ ਆਪਾਂ ਇੱਕ ਫਰਾਈ ਪੈਨ ਲੈ ਲਿਆ ਹੈਗਾ ਤੇ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਲਵਾਂਗੇ। ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ ਗਾ, 2 ਕੁ ਚਮਚੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਧਾ ਚਮਚਾ ਜਿਹੜਾ ਜੀਰਾ ਪਾ ਲਿਆ ਗਾ। ਜੀਰੇ ਨੂੰ ਆਪਾਂ ਭੁੰਨ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਲਸਣ ਕੱਟਿਆ ਹੋਇਆ ਬਰੀਕ ਬਰੀਕ ਤੇ ਲਸਣ ਨੂੰ ਵੀ ਆਪਾਂ ਥੋੜ੍ਹੀ ਦੇਰ ਭੁੰਨ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਬਰੀਕ ਬਰੀਕ ਪਿਆਜ਼ ਪਾ ਦੇਵਾਂਗੇ ਤੇ ਪਿਆਜ਼ ਨੂੰ ਵੀ ਆਪਾਂ ਭੁੰਨਣ ਵਾਸਤੇ ਛੱਡ ਦੇਵਾਂਗੇ। ਤੇ ਇੱਧਰ ਆਪਾਂ ਟਮਾਟਰ ਕਟਿੰਗ ਨਹੀਂ ਕੀਤੇ ਸੀਗੇ, ਮੈਂ ਕਿਹਾ ਚੱਲ ਪਹਿਲਾਂ ਤੜਕਾ ਲਗਾ ਦਈਏ, ਜਦੋਂ ਤੀਕਰ ਤੜਕਾ ਭੁੱਜ ਕੇ ਤਿਆਰ ਹੋ ਉਦੋਂ ਤੀਕਰ ਜਿਹੜੇ ਟਮਾਟਰ ਹੈਗੇ ਆਪਾਂ ਕਟਿੰਗ ਕਰ ਲਵਾਂਗੇ। ਤੇ ਇਹਨੂੰ ਪਿਆਜ਼ ਨੂੰ ਆਪਾਂ ਛੱਡ ਦੇਵਾਂਗੇ ਭੁੰਨਣ ਵਾਸਤੇ ਤੇ ਇੱਧਰ ਆਪਾਂ ਟਮਾਟਰਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇਹ ਛੋਟੇ ਛੋਟੇ ਸਾਈਜ਼ ਦੇ ਜਿਹੜੇ ਟਮਾਟਰ ਨੇਗੇ, ਬੇਲਾਂ ਦੇ ਉੱਪਰ ਲੱਗਦੇ ਨੇਗੇ। ਇਹ ਮੈਂ ਘਰੇ ਹੀ ਮਤਲਬ ਕਿ ਲਗਾਏ ਹੋਏ ਨੇਗੇ ਬੇਲਾਂ ਟਮਾਟਰਾਂ ਦੀਆਂ ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਅੱਜ ਇਹਨਾਂ ਦੀ ਸਬਜ਼ੀ ਬਣਾ ਕੇ ਟਰਾਈ ਕਰੀਏ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ ਤੇ ਖੱਟੀ ਮਿੱਠੀ ਚਟਪਟੀ, ਬਹੁਤ ਹੀ ਵਧੀਆ ਮਤਲਬ ਕਿ ਇਹਦਾ ਟੇਸਟ ਆਉਂਦਾ ਹੈਗਾ। ਕਈ ਵਾਰ ਆਪਾਂ ਸਬਜ਼ੀਆਂ ਖਾਂਦੇ ਖਾਂਦੇ ਪਰੇਸ਼ਾਨ ਹੋ ਜਾਂਦੇ ਹਾਂ, ਜਿਵੇਂ ਕਰੇਲੇ ਖਾ ਲਏ, ਸ਼ਿਮਲਾ ਮਿਰਚ ਖਾ ਲਈ, ਭਿੰਡੀ ਖਾ ਲਈ, ਤਾਂ ਮਨ ਨਹੀਂ ਕਰਦਾ ਕੋਈ ਵੀ ਸਬਜ਼ੀ ਖਾਣ ਦਾ। ਤਾਂ ਇਸ ਤਰ੍ਹਾਂ ਦੀ ਜਿਹੜੀ ਸਬਜ਼ੀ ਹੈਗੀ, ਇਹ ਬਹੁਤ ਹੀ ਵਧੀਆ ਬਣਦੀ ਹੈਗੀ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਤੇ ਇਹ ਤੁਸੀਂ ਬਣਾ ਕੇ ਦੇਖਿਓ ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈਗੀ ਤੇ ਇੱਕ ਵਾਰ ਤੁਸੀਂ ਬਣਾ ਕੇ ਖਾ ਲਈ ਤਾਂ ਤੁਸੀਂ ਵਾਰ-ਵਾਰ ਬਣਾ ਕੇ ਖਾਓਗੇ ਇਹ ਸਬਜ਼ੀ ਨੂੰ, ਜਿਹੜੀ ਇੰਨੀ ਵਧੀਆ ਲੱਗਦੀ ਹੈ ਇਹਦਾ ਟੇਸਟ। ਤੇ ਟਮਾਟਰਾਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਉਹਨਾਂ ਨੂੰ ਵੀ ਭੁੰਨਣ ਵਾਸਤੇ ਪਾਤਾ, ਥੋੜ੍ਹਾ ਟਾਈਮ ਹੀ ਭੁੰਨਾਂਗੇ। ਤੇ ਇੱਧਰ ਮੈਂ ਕੁਛ ਆਲੂ ਲੈ ਲਏ ਹੈਗੇ, ਉਬਾਲ ਕੇ ਛਿੱਲ ਲਏ ਸੀਗੇ ਇਹ ਮੈਂ, ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਫਾੜੀਆਂ ਕੱਟ ਲਵਾਂਗੇ। ਜੇ ਤੁਸੀਂ ਹੱਥ ਨਾਲ ਭੋਰ ਕੇ ਪਾਉਣਾ ਤਾਂ ਹੱਥ ਨਾਲ ਵੀ ਇਹਨਾਂ ਨੂੰ ਭੋਰ ਕੇ ਪਾ ਸਕਦੇ ਹੋਗੇ। ਤੇ ਜਿਹੜੇ ਟਮਾਟਰ ਆਪਣੇ ਮਤਲਬ ਕਿ ਇੰਨੇ ਕੁ ਭੁੰਨਣੇ ਹੈਗੇ, ਜ਼ਿਆਦਾ ਨਹੀਂ ਭੁੰਨਣੇ ਹੈਗੇ। ਤੇ ਇਹਦੇ ਵਿੱਚ ਆਪਾਂ ਜਿਹੜੇ ਆਲੂ ਕੱਟ ਕੇ ਰੱਖੇ ਆ, ਉਹ ਐਡ ਕਰ ਦੇਵਾਂਗੇ ਹੁਣ। ਤੇ ਆਲੂ ਤਾਂ ਪੱਕੇ ਹੋਏ ਸੀਗੇ, ਤਾਂ ਕਰਕੇ ਆਪਾਂ ਇਹਨਾਂ ਨੂੰ ਬਾਅਦ 'ਚ ਦੀ ਐਡ ਕਰਾਂਗੇ। ਤੇ ਇਹਨਾਂ ਨੂੰ ਵੀ ਆਪਾਂ ਮਿਕਸ ਕਰ ਲਵਾਂਗੇ ਇੱਕ ਵਾਰੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਜਿਹੜੇ ਮਸਾਲੇ ਪਾਉਣੇ ਨੇਗੇ, ਉਹ ਆਪਾਂ ਐਡ ਕਰਾਂਗੇ। ਜ਼ਿਆਦਾ ਕੋਈ ਬਾਹਲੇ ਚਟਕ ਪਟਕ ਵਾਲੇ ਮਸਾਲੇ ਨਹੀਂ ਪਾਉਣੇ ਹੈਗੇਗੇ। ਇਹ ਜਿਹੜੇ ਮਸਾਲੇ ਨੇ ਆਪਣੇ ਰੂਟੀਨ ਦੀ ਵਰਤੋਂ ਵਾਲੇ ਮਸਾਲੇ ਨੇਗੇ, ਉਹੀ ਯੂਜ਼ ਕਰਨੇ ਨੇਗੇ।
ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਸਵਾਦ ਅਨੁਸਾਰ ਜਿਹੜਾ ਨੂਣ ਪਾ ਦੇਵਾਂਗੇ ਤੇ ਥੋੜ੍ਹੀ ਜਿਹੀ ਹਲਦੀ ਪਾ ਦੇਵਾਂਗੇ ਅੱਧਾ ਚਮਚਾ, ਸਵਾਦ ਅਨੁਸਾਰ ਲਾਲ ਮਿਰਚ ਪਾਊਡਰ ਪਾ ਦੇਵਾਂਗੇ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ ਅੱਧਾ ਕੁ ਚਮਚਾ, ਅੱਧਾ ਕੁ ਚਮਚਾ ਹੀ ਛੋਟਾ ਜਿਹੜਾ ਆਪਣਾ ਨੂਣ ਮਿਰਚਾਂ ਵਾਲੇ ਗੱਲੇ 'ਚ ਹੁੰਦਾ, ਉਹੀ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾ ਦੇਵਾਂਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ ਤਾਂ ਹਰ ਇੱਕ ਸਬਜ਼ੀ ਦੇ ਵਿੱਚ ਜਿਹੜੇ ਮਸਾਲੇ ਨੇਗੇ ਜ਼ਿਆਦਾ ਵਧੀਆ ਨਹੀਂ ਲੱਗਦੇ ਹੈਗੇ ਮਸਾਲੇਦਾਰ ਸਬਜ਼ੀ। ਉਸ ਤੋਂ ਬਾਅਦ ਮੈਂ ਕੁਛ ਇਹ ਸੌਂਫ, ਜੀਰਾ ਤੇ ਧਨੀਆ ਤੇ ਕਾਲੀ ਮਿਰਚ ਤੇ ਲਾਲ ਮਿਰਚ ਨੂੰ ਕੁੱਟ ਕੇ ਇੱਕ ਪਾਊਡਰ ਦਰਦਰਾ ਬਣਾ ਕੇ ਤਿਆਰ ਕੀਤਾ ਸੀਗਾ ਤੇ ਇਹਦਾ ਟੇਸਟ ਨਾ ਬਹੁਤ ਵਧੀਆ ਆਉਂਦਾ ਸਬਜ਼ੀ ਦੇ ਵਿੱਚ ਤੇ ਅਚਾਰ ਦੇ ਵਿੱਚ ਵੀ ਇਹਦਾ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਇਹ ਵੀ ਮੈਂ ਇਹਦੇ ਵਿੱਚ ਇੱਕ ਚਮਚਾ ਛੋਟਾ ਐਡ ਕਰਤਾ ਤੇ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਮੈਂ ਥੋੜ੍ਹਾ ਜਿਹਾ ਭੁੰਨ ਲਿਆ 1 ਮਿੰਟ ਵਾਸਤੇ ਇਹਨਾਂ ਦੇ ਨਾਲ, ਟਮਾਟਰ ਤੇ ਆਲੂਆਂ ਦੇ ਨਾਲ, ਤੇ ਤਾਂ ਕਿ ਜਿਹੜਾ ਮਸਾਲਿਆਂ ਦਾ ਫਲੇਵਰ ਹੈਗਾ ਚਲਿਆ ਜਾਵੇ ਸਬਜ਼ੀਆਂ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਗਰਮ ਪਾਣੀ ਪਾ ਦੇਵਾਂਗੇ ਇੱਕ ਗਲਾਸ ਤੇ ਉਸ ਤੋਂ ਬਾਅਦ ਇਹਨੂੰ ਆਪਾਂ 5-7 ਮਿੰਟ ਪੱਕਣ ਵਾਸਤੇ ਛੱਡ ਦੇਵਾਂਗੇ ਜਿਹੜੀ ਸਬਜ਼ੀ ਹੈਗੀ। ਤੇ ਗਰੇਵੀ ਵਾਲੀ ਵਧੀਆ ਲੱਗਦੀ ਹੈ ਸਬਜ਼ੀ, ਵੈਸੇ ਸੁੱਕੀ ਵੀ ਸਵਾਦ ਬਣਦੀ ਹੈਗੀ, ਤਾਂ ਗਰੇਵੀ ਵਾਲੀ ਬਹੁਤ ਵਧੀਆ ਚਟਪਟੀ ਜਿਹੀ ਲੱਗਦੀ ਹੈਗੀ ਸਬਜ਼ੀ। ਤੇ ਇਹਨੂੰ ਆਪਾਂ ਪੱਕਣ ਵਾਸਤੇ ਛੱਡ ਦੇਵਾਂਗੇ ਤੇ 5-6 ਮਿੰਟਾਂ ਬਾਅਦ ਆਪਾਂ ਦੇਖਾਂਗੇ ਇਹਨੂੰ ਚੈੱਕ ਕਰਕੇ। ਤੇ ਉਦੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਥੋੜ੍ਹਾ ਜਿਹਾ, ਮਤਲਬ ਕਿ ਟਮਾਟਰ ਦਾ ਖੱਟਾਪਨ ਬੈਲੈਂਸ ਕਰਨ ਵਾਸਤੇ ਥੋੜ੍ਹਾ ਜਿਹਾ ਗੁੜ ਐਡ ਕਰ ਦੇਵਾਂਗੇ, ਤਾਂ ਕਿ ਜਿਹੜੀ ਚਟਨੀ ਸਬਜ਼ੀ ਆਪਣੀ ਖੱਟ ਮਿੱਠੀ ਜਿਹੀ ਬਣ ਕੇ ਤਿਆਰ ਹੋਵੇ। ਨਹੀਂ ਗੁੜ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਖੰਡ ਵੀ ਐਡ ਕਰ ਸਕਦੇ ਹੋ, ਕੋਈ ਚੱਕਰ ਨਹੀਂ, ਤੇ ਟੇਸਟ ਦਾ ਕੋਈ ਜ਼ਿਆਦਾ ਬਹੁਤਾ ਫਰਕ ਨਹੀਂ ਪੈਂਦਾ ਹੈਗਾ ਗਾ। ਤੇ ਇਹਨੂੰ ਆਪਾਂ ਪਕਾ ਲਵਾਂਗੇ 6-7 ਮਿੰਟ ਵਧੀਆ ਫੁੱਲ ਫਲੇਮ ਦੇ ਉੱਪਰ। ਤੇ ਇਹਨੂੰ ਤੁਸੀਂ ਰੋਟੀ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਜਿਹੜੀ ਸਬਜ਼ੀ ਨੂੰ ਤੁਸੀਂ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਾਂਗੇ, ਉਹਦੇ ਨਾਲ ਜਿਹੜਾ ਟੇਸਟ ਹੈ ਇਹਦਾ ਹੋਰ ਵੀ ਜ਼ਿਆਦਾ ਵਧੀਆ ਹੋ ਜਾਊਗਾ। ਜੇ ਹਰਾ ਧਨੀਆ ਹੈਗਾ ਤਾਂ ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੋ, ਕਿਉਂਕਿ ਗਰਮੀ ਦੇ ਵਿੱਚ ਥੋੜ੍ਹਾ ਜਿਹਾ ਹਰੀਆ ਧਨੀਆ ਮਤਲਬ ਕਿ ਨਹੀਂ ਮਿਲਦਾ ਹੈਗਾ ਗਾ, ਤਾਂ ਕਰਕੇ ਆਪਾਂ ਕਸੂਰੀ ਮੇਥੀ ਪਾਤੀ। ਕਸੂਰੀ ਮੇਥੀ ਦੇ ਨਾਲ ਜਿਹੜਾ ਇਹਦਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆ ਜਾਂਦਾ ਗਾ। ਤੇ ਮਿਕਸ ਕਰ ਲਿਆ, ਸਬਜ਼ੀ ਬਣ ਕੇ ਆਪਣੀ ਬਿਲਕੁਲ ਤਿਆਰ ਹੈ। ਬਣਾ ਕੇ ਟਰਾਈ ਜ਼ਰੂਰ ਕਰਨਾ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਲੈ ਕੇ, ਤਦ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।